ਆ ਹੁਣ 26 ਦਸੰਬਰ ਨੂੰ ਦਿਹਾੜਾ ਆ ਜਾਣਾ ਹੈ। ਰੌਂਗਟੇ ਖੜੇ ਹੋ ਜਾਂਦੇ ਆ ਸਾਹਿਬ, ਰੌਂਗਟੇ ਖੜੇ ਹੋ ਜਾਂਦੇ ਆ ਸ਼ਹਾਦਤ ਨੂੰ ਯਾਦ ਕਰਕੇ ਬੱਚਿਆਂ ਦੀ, ਸਾਡੇ ਗੁਰੂ ਸਾਹਿਬਾਨ ਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸੁਣ ਕੇ। ਮੈਂ ਸਟੇਜ ਦੀ ਗੱਲ ਨਹੀਂ ਕਰਦਾ, ਮੈਂ ਜਿਹੜੀ ਆਪਣੀ ਅੱਖਾਂ ਦੇਖੀ, ਕੰਨੋਂ ਸੁਣੀ ਗੱਲ ਕਹਿਣਾ। ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਆਏ ਮੋਹਾਲੀ ਕੈਂਸਰ ਹਸਪੀਟਲ ਦਾ ਉਦਘਾਟਨ ਕਰਨ। ਉਹਦੇ ਬਾਅਦ ਕਿਉਂਕਿ ਉਹਨਾਂ ਦਿਨਾਂ 'ਚ ਮੈਂ ਪਾਰਟੀ ਜੁਆਇਨ ਕੀਤੀ ਸੀਗੀ ਤੇ ਉਹਨਾਂ ਨੇ 10-12 ਜਿਹੜੇ ਪਾਰਟੀ ਦੇ ਸੀਨੀਅਰ ਬੰਦੇ ਸੀਗੇ, ਸਟੇਜ ਦੇ ਬਾਹਰ ਮਗਰਲੇ ਪਾਸੇ ਇਸੇ ਤਰ੍ਹਾਂ ਕਨਾਤ ਲੱਗੀ ਸੀ, ਬੈਠ ਕੇ ਅਸੀਂ 10-12 ਬੰਦੇ ਤੇ ਪ੍ਰਧਾਨ ਮੰਤਰੀ ਵਿਚਾਲੇ ਬੈਠ ਕੇ ਗੱਲਾਂ ਕਰਨ ਲੱਗੇ। ਤੇ ਇੱਕ ਸਾਡੇ ਸੀਨੀਅਰ ਆਗੂ ਨੇ ਖੜੇ ਹੋ ਕੇ ਕਿਹਾ, "ਮੋਦੀ ਸਾਹਿਬ, ਤੁਸੀਂ ਜਿਹੜਾ ਕੰਮ ਬਾਲ ਦਿਵਸ ਦਾ ਕੀਤਾ ਹੈ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਲੈ ਕੇ ਜਿਹੜਾ ਐਡਾ ਵੱਡਾ ਫੈਸਲਾ ਲਿਆ ਹੈ, ਕੌਮ ਦੇ ਅੰਦਰ, ਪੰਜਾਬ ਦੇ ਅੰਦਰ ਬੜੀ ਸ਼ਲਾਘਾ ਹੋ ਰਹੀ ਹੈ, ਬੜੀ ਬੱਲੇ ਬੱਲੇ ਤੁਹਾਡੀ ਹੋ ਰਹੀ ਹੈ।" ਜਿਵੇਂ ਲੀਡਰਾਂ ਦੀ ਆਦਤ ਹੁੰਦੀ ਹੈ। ਮੋਦੀ ਜੀ ਨੇ ਕਿਹਾ, "ਨਹੀਂ ਨਹੀਂ, ਆਪ ਬੈਠੋ, ਠੀਕ ਹੈ।" ਉਹਨਾਂ ਨੇ ਜਿਹੜੀ ਗੱਲ ਕਹੀ, ਉਹਦੇ ਬਾਅਦ ਤੁਸੀਂ ਆਪੇ ਆਪ ਹੀ ਅੰਦਾਜ਼ਾ ਲਾ ਲਿਓ। ਕਹਿੰਦੇ, "ਬਾਤ ਸੁਣੋ," ਕਹਿੰਦੇ, "ਤੁਹਾਨੂੰ ਪਤਾ ਹੈ, ਮੈਨੂੰ ਪਤਾ ਹੈ, ਹਰਿਆਣੇ ਵਾਲਿਆਂ ਨੂੰ ਪਤਾ ਹੈ, ਜੰਮੂ ਕਸ਼ਮੀਰ ਵਾਲਿਆਂ ਨੂੰ ਪਤਾ ਹੋਣਾ ਹੈ, ਪਰ ਉਸ ਤੋਂ ਅੱਗੇ ਮਾੜੀ ਮੋਟੀ ਆਪਣੀ ਕੌਮ ਦਿੱਲੀ ਬੈਠੀ ਹੈ, ਦਿੱਲੀ ਪਤਾ ਹੋਣਾ ਸਭ। ਪਰ ਕਹਿੰਦਾ ਨਾ ਤਾਂ ਕੇਰਲਾ ਵਾਲਿਆਂ ਨੂੰ ਪਤਾ, ਨਾ ਤਾਮਿਲਨਾਡੂ ਵਾਲਿਆਂ ਨੂੰ ਪਤਾ, ਨਾ ਤੇਲੰਗਾਨਾ ਵਾਲਿਆਂ ਨੂੰ ਪਤਾ।" ਮੈਂ ਆਹ ਬਾਲ ਦਿਵਸ ਇਸ ਕਰਕੇ ਰੱਖਿਆ ਨਾਮ ਇਹਦਾ, ਨੈਸ਼ਨਲ ਹੌਲੀਡੇ ਇਸ ਕਰਕੇ ਬਣਾਇਆ ਹੈ ਰਾਸ਼ਟਰੀ ਪੱਧਰ ਦੇ ਉੱਤੇ ਵੀ ਜਿਸ ਦਿਨ ਛੁੱਟੀ ਹੋਊਗੀ, ਉੱਥੇ ਪੁੱਛਣਗੇ ਜ਼ਰੂਰ, ਕੇਰਲਾ ਵਾਲਾ ਜ਼ਰੂਰ ਪੁੱਛੂਗਾ ਵੀ ਅੱਜ ਕਾਹਦੀ ਹੈ, ਕੌਣ ਸੀਗੇ ਇਹ ਬਾਲ ਦਿਵਸ ਵਾਲੇ, ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਹਿਬਜ਼ਾਦਿਆਂ ਨੇ ਐਡੀ ਐਡੀਆਂ ਕੁਰਬਾਨੀਆਂ ਦਿੱਤੀਆਂ। ਯਾਰੋ, ਆਹ ਭਾਵਨਾ ਹੈ, ਆਹ ਭਾਵਨਾ ਹੈ ਮੋਦੀ ਸਾਹਿਬ ਦੇ ਦਿਲ ਦੇ ਅੰਦਰ। ਨਹੀਂ ਉਹ ਤਾਂ ਕਹਿ ਸਕਦੇ ਸੀ ਮੋਦੀ ਦੇ ਨਾਮ ਦੀ ਛੁੱਟੀ ਕਰ ਦਿਓ, ਲੋਕ ਕਹਿਣਗੇ ਮੋਦੀ ਦਾ ਜਨਮ ਦਿਨ ਮਨਾ ਰਹੇ ਆ, ਮੋਦੀ ਸਾਹਿਬ ਦਾ ਆਹ ਮਨਾ ਰਹੇ ਆ। ਗੁਰੂ ਸਾਹਿਬਜ਼ਾਦੇ ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਲੋਕਾਂ ਤਾਈਂ ਗੱਲ ਪਹੁੰਚੇ। ਸਾਡੇ ਜਿਹੜੇ ਬੱਚੇ ਹੁਣ ਇੱਥੇ ਸਕਿੱਟ ਕਰ ਰਹੇ ਸੀਗੇ ਸਾਹਿਬ, ਇਹਨਾਂ ਨੂੰ ਪ੍ਰੇਰਨਾ ਮਿਲੇ ਵੀ ਅਸੀਂ ਉਸ ਬਾਜਾਂ ਵਾਲੇ ਦੇ, ਉਸ ਸਰਬੰਸਦਾਨੀ, ਉਸ ਪਰਿਵਾਰ ਦੇ ਵਾਰਸ ਹਾਂ ਅਸੀਂ ਪੰਜਾਬ ਵਾਲੇ। ਐਵੇਂ ਨਹੀਂ ਆ ਪੰਜਾਬ ਲਈ ਫਿਰਦੇ, ਉਸ ਗੁਰੂ ਮਹਾਰਾਜ ਦੀ ਦੇਣ ਆ, ਜਿਹਨੂੰ ਨਜ਼ਰ ਨਹੀਂ ਲੱਗਣ ਦਿਆਂਗੇ।